ਤੇ ਸੈਲਰ ਦੇ ਵਿੱਚ ਕਿਸੇ ਦਾ ਕੋਈ ਭਾਰ ਲਾਉਣ ਗਿਆ ਸੀ। ਉਹ ਕਹਿੰਦੇ ਨਾ ਕਿ ਤੂੰ ਇੱਥੇ ਖੜ੍ਹ ਕੇ ਮਾੜਾ ਜਿਹਾ ਤੇ ਆਹ ਚੈਨਰ ਲਾਉਣੇ ਆ ਤਾਂ ਤੋਂ, ਤੇ ਕਹਿੰਦਾ ਪੌੜੀ ਫੜ ਕੇ ਖੜ੍ਹ ਤੂੰ। ਤੇ ਇਹ ਕਹਿੰਦਾ ਚੱਲ ਮੈਂ ਖੜ੍ਹ ਜਾਂਦਾ। ਕਹਿੰਦਾ ਮੈਂ ਪੌੜੀ ਫੜ ਕੇ ਖੜ੍ਹ ਗਿਆ ਤੇ ਕਹਿੰਦਾ ਉਹ ਨਾ ਚੈਨਰ ਖਨੀ 20 ਫੁੱਟ ਤੋਂ ਖਨੀ ਕਿੰਨੇ ਫੁੱਟ ਤੋਂ ਕਹਿੰਦਾ ਚੈਨਰ ਡਿੱਗਿਆ ਤੇ ਮੈਨੂੰ ਰੱਬ ਨੇ ਪਰਮੇਸ਼ਵਰ ਨੇ ਰੱਖਿਆ ਹੱਥ ਦੇ ਕੇ ਉਹਨੂੰ। ਤੇ ਚੈਨਰ ਡਿੱਗਣ ਦੇ ਨਾਲ ਨਾ ਇੱਥੋਂ ਐਂ ਸਿਰ ਦੇ ਕੋਲ ਦੀ ਲੰਘ ਕੇ ਆਏ ਤੇ ਆਹ ਝੱਗਾ ਇੱਥੋਂ ਪਾੜ ਕੇ ਤੇ ਆਹ ਵੱਖੀ ਪੈਰ ਥੱਲੇ ਤੱਕ ਲੰਗਾਰ ਕਰਤਾ। ਪਰਮੇਸ਼ਵਰ ਨੇ ਵੇਲਾ ਐਨੂੰ ਉਹਨੂੰ ਸੰਭਾਲ ਕੇ ਰੱਖਿਆ ਤੇ ਖਰੋਚ ਵੀ ਨਹੀਂ ਆਉਣ ਦਿੱਤੀ। ਸਿਰ ਐਂ ਕਰਕੇ ਕਹਿੰਦਾ ਮੈਂ ਪਾਸੇ ਕਰ ਲਿਆ, ਇੱਥੋਂ ਵੱਖੀ ਵਿੱਚ ਦੀ ਕੱਛ ਦੇ ਕੋਲ ਦੀ ਐਂ ਲੰਘ ਕੇ ਸਾਰਾ ਝੱਗਾ ਲੰਗਾਰ ਕਰਤਾ। ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਪਰਮੇਸ਼ਵਰ ਨੇ ਉਹਨੂੰ ਹੱਥ ਦੇ ਕੇ ਰੱਖਿਆ। ਘਰੇ ਜਦੋਂ ਜਾਂਦਾ ਉਹ ਜਾਣ ਵੇਲੇ ਤੇਲ ਲਾ ਕੇ ਮੋਟਰਸਾਈਕਲ 'ਤੇ ਛਿੱਟਾ ਮਾਰ ਕੇ ਚੱਲਦਾ, ਫੇਰ ਤੁਰਦਾ। ਪਰਮੇਸ਼ਵਰ ਦੇ ਸਵਰਗਦੂਤ ਨਾਲ ਸੀ, ਪਰਮੇਸ਼ਵਰ ਨੇ ਉਹਦੀ ਬਹੁਤ ਬਹੁਤ ਰਾਖੀ ਕੀਤੀ। ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ। ਬਹੁਤ ਜ਼ਿਆਦਾ ਉਹਦੇ ਛਾਤੀ ਦੇ ਵਿੱਚ ਪੀੜ ਪੈਣ ਲੱਗ ਗਈ, ਸਾਹ ਚੜ੍ਹਨ ਲੱਗ ਗਿਆ ਤੇ ਮੈਨੂੰ ਕਹਿੰਦਾ ਮੈਂ ਬਾਹਲਾ ਔਖਾ ਐਂ ਐਂ ਬੈਠਾ ਹਾਂ, ਸਾਹ ਜੇ ਚੜ੍ਹਾਈ ਜਾ। ਮੈਂ ਕਿਹਾ ਕੀ ਹੋ ਗਿਆ? ਮੈਂ ਪਤਾ ਨਹੀਂ ਕੀ ਹੋ ਗਿਆ ਚਾਚਾ। ਉਸ ਤੋਂ ਬਾਅਦ ਫਿਰ ਜਦੋਂ ਉਹਨੂੰ ਮੈਂ ਦਵਾਈ ਵੀ ਦਿੱਤੀ, ਉਹਨੂੰ ਨਾ ਫਰਕ ਪਿਆ। ਉਹ ਤੋਂ ਬਾਅਦ ਮੈਂ ਰਾਤ ਨੂੰ 10-11 ਵਜੇ ਰੱਬ ਦੀ ਦਾਸੀ ਨੂੰ ਮੈਂ ਫੋਨ ਲਾਇਆ। ਮੈਂ ਦੀਦੀ ਵੀ ਇਸ ਤਰ੍ਹਾਂ ਕਰਕੇ ਮੇਰੇ ਡੈਡੀ ਦੀ ਤਬੀਅਤ ਜੀ ਬਾਹਲੀ ਖਰਾਬ ਹੋ ਗਈ ਤੇ ਤੁਸੀਂ ਦੁਆ ਕਰੋ ਇਹਦੇ ਲਈ ਤੇ ਵੀ ਠੀਕ ਹੋ ਜਾਵੇ, ਸਾਡੀ ਰਾਤ ਚੰਗੀ ਲੰਘ ਜਾਵੇ। ਪਾਸਟਰ ਨੇ ਪ੍ਰਾਰਥਨਾ ਕੀਤੀ ਤੇ 5-10 ਮਿੰਟਾਂ ਵਿੱਚ ਅਸੀਂ ਕੋਈ ਦਵਾਈ ਨਹੀਂ ਦਿੱਤੀ, ਕੁਛ ਨਹੀਂ ਕੀਤਾ। ਉਦੋਂ ਘੰਟਾ ਬਾਅਦ ਮੈਂ ਪ੍ਰਾਰਥਨਾ ਕਰਾਈ, ਪ੍ਰਾਰਥਨਾ ਕਰਾਉਣ ਦੇ ਨਾਲ 5 ਮਿੰਟਾਂ ਵਿੱਚ ਵਿੱਚ ਮੇਰਾ ਪਿਓ ਵਧੀਆ ਬਿਲਕੁਲ ਠੀਕ ਹੋ ਗਿਆ।
ਹਾਲੇਲੂਇਆ। ਸੁਣਾਂਗੇ ਇੱਕ ਗਵਾਹੀ ਨੂੰ। ਇਹ ਭੈਣ ਦਾ ਨਾਮ ਜਸਵੀਰ ਕੌਰ ਹੈ ਤੇ ਇਹ ਪਿੰਡ ਬੋਡਿਆਂ ਦੇ ਰਹਿਣ ਵਾਲੇ। ਆਪਾਂ ਇਹਨਾਂ ਦੀ ਗਵਾਹੀ ਨੂੰ ਸੁਣਦੇ ਹਾਂ, ਪਰਮੇਸ਼ਰ ਨੇ ਜ਼ਿੰਦਗੀ ਦੇ ਵਿੱਚ ਕੀ ਚਮਤਕਾਰ ਕੀਤਾ।
ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ, ਰੱਬ ਦੇ ਦਾਸ ਦਾਸੀ ਨੂੰ ਵੀ ਜੈ ਮਸੀਹ ਦੀ। ਮੇਰਾ ਪਿੰਡ ਬੋਡੇ, ਨਾਮ ਮੇਰਾ ਜਸਵੀਰ ਆ। ਮੇਰੀ ਗਵਾਹੀ ਹੈ, ਪਰਮੇਸ਼ਰ ਨੇ ਬਹੁਤ ਵੱਡੇ ਵੱਡੇ ਚਮਤਕਾਰ ਕੀਤੇ ਮੇਰੀ ਜ਼ਿੰਦਗੀ ਦੇ ਵਿੱਚ। ਮੈਂ ਪਰਮੇਸ਼ਰ ਦਾ ਤੇ ਰੱਬ ਦੇ ਦਾਸ ਦਾਸੀ ਦਾ ਕੋਟ ਕਰੋੜ ਵਾਰ ਧੰਨਵਾਦ ਕਰਦੀ ਹਾਂ। ਮੇਰੀ ਪਹਿਲੀ ਗਵਾਹੀ ਤਾਂ ਸਾਡੇ ਭੈਣ ਇੰਦਰਜੀਤ ਤੇ ਅਸੀਂ ਬਹੁਤ ਸਾਡਾ ਹੋ ਗਏ 14-15 ਸਾਲ ਆਪਸ ਵਿੱਚ ਸਾਡਾ ਬਹੁਤ ਭੈਣਾਂ ਨਾਲੋਂ ਵੀ ਵੱਧ ਪਿਆਰ ਸੀਗਾ। ਭੈਣਾਂ ਵੀ ਕਿਸੇ ਵੇਲੇ ਲੜ ਪੈਂਦੀਆਂ ਸੀ ਤਾਂ ਕਦੇ ਗੁੱਸੇ ਨਹੀਂ ਹੋਈਆਂ। ਸਾਨੂੰ ਸ਼ੈਤਾਨ ਨੇ ਇੱਕ ਦੂਜੀ ਤੋਂ ਦੂਰ ਕੀਤਾ ਸੀਗਾ ਤੇ ਮੈਂ ਜਦੋਂ ਸਾਨੂੰ ਦੂਰ ਕੀਤਾ ਤੇ ਮੈਂ ਪਰਮੇਸ਼ਵਰ ਅੱਗੇ 3 ਕੁ ਦਿਨ ਪ੍ਰਾਰਥਨਾ ਕੀਤੀ ਵੀ ਪ੍ਰਭੂ ਚਾਹੇ ਸਾਥੋਂ ਗਲਤੀ ਹੋਈ, ਚਾਹੇ ਕਿਸੇ ਤੋਂ ਵੀ ਹੋਈ, ਚਾਹੇ ਸ਼ੈਤਾਨ ਦੇ ਚੱਕਰ ਦੇ ਨਾਲ ਉਹ ਪਿੱਛੇ ਹਟੀ ਆ ਮਹਾਂ ਅਭਿਸ਼ੇਕ ਤੋਂ, ਤੇ ਪ੍ਰਭੂ ਤੂੰ ਜਾਣਦਾ ਸਾਡੇ ਹਿਰਦਿਆਂ ਨੂੰ, ਇਹਨੂੰ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਇਹ ਪਿੱਛੇ ਹਟੀ ਆ ਤੇ ਉਸੇ ਤਰ੍ਹਾਂ ਇਹਨੂੰ ਆਪਦੇ ਆਪ ਮਹਾਂ ਅਭਿਸ਼ੇਕ ਦੇ ਵਿੱਚ ਆਵੇ, ਤੇਰੀ ਤੇ ਚੰਗਿਆਈ ਪਾਵੇ। ਪ੍ਰਭੂ ਯਿਸੂ ਮਸੀਹ ਤੂੰ ਜਾਣਦਾ ਸਭ ਦੇ ਹਿਰਦੇ ਗੁਰਦਿਆਂ ਨੂੰ, ਤੂੰ ਬਣਾਉਣ ਵਾਲਾ, ਤੂੰ ਜਾਂਚਣ ਵਾਲਾ, ਤੂੰ ਸਭ ਦੀਆਂ ਚੰਗੇ ਮਾੜੇ ਨੂੰ ਤੂੰ ਜਾਣਦਾ, ਤੂੰ ਹੀ ਬਣਾਏ ਆ ਤੇ ਤੇਰੀ ਤੂੰ ਹੀ ਸਾਡਾ ਮਤਿਆਂ ਨੂੰ ਜਾਣਦਾ, ਤੂੰ ਹੀ ਲੈ ਕੇ ਆਉਣਾ, ਤੂੰ ਹੀ ਕਰ ਸਕਦਾ, ਤੇਰੇ ਤੋਂ ਬਿਨਾਂ ਕੋਈ ਨਹੀਂ ਕਰ ਸਕਦਾ। ਪਰਮੇਸ਼ਵਰ ਨੇ ਚੱਲ ਮੈਂ 3 ਕੁ ਦਿਨ ਪ੍ਰਾਰਥਨਾ ਕੀਤੀ। ਪਰਮੇਸ਼ਰ ਦੇ ਵਚਨ ਵਿੱਚ ਲਿਖਿਆ ਵੀ ਜੇ ਤੂੰ ਆਪਦੇ ਸਿੱਧੇ ਮਨ ਨਾਲ, ਸੱਚੇ ਮਨ ਦੇ ਨਾਲ ਪ੍ਰਾਰਥਨਾ ਕਰਾਂਗਾ ਤਾਂ ਭਾਵੇਂ ਦੇਰ ਤੋਂ ਹੀ ਸੁਣੀ ਜਾਵੇ, ਪਰ ਉੱਤਰ ਤੈਨੂੰ ਜ਼ਰੂਰ ਮਿਲੂਗਾ। ਸੱਚਮੁੱਚ ਪ੍ਰਭੂ ਨੇ ਮੇਰੀ ਪ੍ਰਾਰਥਨਾ ਦਾ ਉੱਤਰ ਦਿੱਤਾ। ਅੱਜ ਭੈਣ ਇੰਦਰਜੀਤ ਨੇ ਜਦੋਂ ਮੈਨੂੰ 3-4 ਦਿਨ ਹੋ ਗਏ ਉਹਦੇ ਮੈਨੂੰ ਫੋਨ ਵੀ ਲਾਇਆ, ਕਹਿੰਦੀ ਭੈਣ ਮੈਂ ਸੰਗਤ 'ਤੇ ਚੱਲੂੰਗੀ, ਇਹ ਦਿਨ ਭੁੱਲ ਗਈ, 2-3 ਮਹੀਨੇ ਹੋ ਗਏ ਆਈ ਨਹੀਂ ਸੀਗੀ ਸੰਗਤ 'ਤੇ। ਮੈਨੂੰ ਕਹਿੰਦੀ ਕਿਹੜੇ ਦਿਨ ਜਾਣਾ? ਮੈਂ ਕਿਹਾ ਸ਼ਨੀਵਾਰ ਨੂੰ ਜਾਣਾ। ਕਹਿੰਦੀ ਚੰਗਾ ਮੈਂ ਵੀ ਚੱਲਣਾ, ਤੂੰ ਤਿਆਰ ਹੋ ਜੀ। ਅੱਜ ਅਸੀਂ ਦੋਵੇਂ ਭੈਣਾਂ ਰਲ ਕੇ ਆਈਆਂ। ਮੈਂ ਪਰਮੇਸ਼ਵਰ ਦਾ ਕੋਟ ਕਰੋੜ ਵਾਰ ਧੰਨਵਾਦ ਕਰਦੀ, ਸਾਡੀ ਪ੍ਰਾਰਥਨਾ ਦਾ ਉੱਤਰ ਦਿੱਤਾ। ਹਾਲੇਲੂਇਆ।
ਵੱਡੇ ਵੱਡੇ ਕੰਮ ਕਰਦਾ ਏ
ਏ Maha Abhishek ਯਹੋਵਾ ਦਾ, ਅਭਿਸ਼ੇਕ ਯਹੋਵਾ ਦਾ, Maha Abhishek ਯਹੋਵਾ ਦਾ।
ਮਹਾ ਹਾਲੇਲੂਇਆ।
ਉਸ ਤੋਂ ਬਾਅਦ ਫਿਰ ਮੇਰੀ ਪ੍ਰਾਰਥਨਾ, ਮੇਰੇ ਨਾ ਇੱਕ ਦਿਨ ਪਿਓ ਮੇਰਾ ਮੇਰੇ ਕੋਲੇ ਆਇਆ ਵਾ, ਊਂ ਤਾਂ ਉਹਦੀ 100 ਸਾਲ ਦੀ ਉਮਰ ਹੋਊਗੀ, ਜਾਣੀ ਵੱਡੀ ਉਮਰ ਦੇ ਵਿੱਚ ਕੋਈ ਨਾ ਕੋਈ ਤਾਂ ਮਾੜਾ ਮੋਟਾ ਦੁੱਖ ਤਕਲੀਫ ਵੀ ਆਉਂਦਾ ਹੀ ਰਹਿੰਦਾ। ਜਦੋਂ ਦੁੱਖ ਤਕਲੀਫ ਆਉਂਦਾ ਉਦੋਂ ਬੰਦਾ ਆਪਸ ਵਿੱਚ ਆਪਣਾ ਪਤਾ ਹੀ ਮਨ ਡੋਲ ਜਾਂਦਾ। ਅਤੇ ਮੈਂ ਮੇਰੇ ਪਿਓ ਨੂੰ ਨਾ ਦਿਨੇ ਮੇਰੇ ਕੋਲ ਆਇਆ ਵਾ ਸੀ ਇੱਥੇ ਵਿਆਹ ਦਾ ਕਰਕੇ, ਮੇਰੇ ਦਿਓਰ ਦੀ ਕੁੜੀ ਦਾ ਵਿਆਹ ਸੀਗਾ ਅਤੇ ਉਹਦਾ ਕਰਕੇ ਆਇਆ ਵਾ ਸੀਗਾ। ਹੱਥ ਨੇ ਜੇ ਉਹਨੂੰ ਲੱਡੂ ਫੜਾਤਾ ਮੇਰੀ ਨੂੰਹ ਨੇ, ਛੋਟੀ ਨੇ, ਅਤੇ ਉਹਦੇ ਨਾਲ ਨਾ ਤੇਜ਼ਾਬ ਜਿਹਾ ਬਣ ਕੇ ਅਤੇ ਬਿਲਕੁਲ ਉਹ ਜ਼ਿਆਦਾ ਯਾਨੀ ਅਪਸੈਟ ਜਿਹਾ ਹੋ ਗਿਆ। ਰਾਤ ਨੂੰ 10-11 ਵੱਜ ਗਏ ਅਤੇ ਬਹੁਤ ਜ਼ਿਆਦਾ ਉਹਦੇ ਛਾਤੀ ਦੇ ਵਿੱਚ ਪੀੜ ਪੈਣ ਲੱਗ ਗਈ, ਸਾਹ ਚੜ੍ਹਨ ਲੱਗ ਗਿਆ। ਅਤੇ ਮੈਨੂੰ ਕਹਿੰਦਾ ਮੈਂ ਬਾਹਲਾ ਔਖਾ ਐਂ ਐਂ ਬੈਠਾ ਹਾਂ, ਸਾਹ ਜੇ ਚੜ੍ਹਾਈ ਜਾ। ਮੈਂ ਕਿਹਾ ਕੀ ਹੋ ਗਿਆ? ਮੈਂ ਪਤਾ ਨਹੀਂ ਕੀ ਹੋ ਗਿਆ ਚਾਚਾ। ਉਸ ਤੋਂ ਬਾਅਦ ਫਿਰ ਜਦੋਂ ਉਹਨੂੰ ਮੈਂ ਦਵਾਈ ਵੀ ਦਿੱਤੀ, ਉਹਨੂੰ ਨਾ ਫਰਕ ਪਿਆ। ਉਹ ਤੋਂ ਬਾਅਦ ਮੈਂ ਰਾਤ ਨੂੰ 10-11 ਵਜੇ ਰੱਬ ਦੀ ਦਾਸੀ ਨੂੰ ਮੈਂ ਫੋਨ ਲਾਇਆ। ਮੈਂ ਦੀਦੀ ਵੀ ਇਸ ਤਰ੍ਹਾਂ ਕਰਕੇ ਮੇਰੇ ਡੈਡੀ ਦੀ ਤਬੀਅਤ ਜੀ ਬਾਹਲੀ ਖਰਾਬ ਹੋ ਗਈ ਅਤੇ ਤੁਸੀਂ ਦੁਆ ਕਰੋ ਇਹਦੇ ਲਈ ਅਤੇ ਵੀ ਠੀਕ ਹੋ ਜਾਵੇ, ਸਾਡੀ ਰਾਤ ਚੰਗੀ ਲੰਘ ਜਾਵੇ। ਅਤੇ ਦੀਦੀ ਨੇ ਜਦੋਂ ਪਾਸਟਰ ਨੇ ਪ੍ਰਾਰਥਨਾ ਕੀਤੀ ਅਤੇ 5-10 ਮਿੰਟਾਂ ਵਿੱਚ ਅਸੀਂ ਕੋਈ ਦਵਾਈ ਨਹੀਂ ਦਿੱਤੀ, ਕੁਛ ਨਹੀਂ ਕੀਤਾ। ਮੈਂ ਪਹਿਲਾਂ ਕੈਪਸੂਲ ਦਿੱਤਾ ਸੀ, ਉਦੋਂ ਬਾਅਦ ਮੈਂ ਕੁਛ ਨਹੀਂ ਦਿੱਤਾ। ਘੰਟੇ ਬਾਅਦ ਮੈਂ ਪ੍ਰਾਰਥਨਾ ਕਰਾਈ, ਜਦੋਂ ਮੈਂ ਕੈਪਸੂਲ ਦਿੱਤਾ ਉਦੋਂ ਘੰਟਾ ਬਾਅਦ ਮੈਂ ਪ੍ਰਾਰਥਨਾ ਕਰਾਈ। ਪ੍ਰਾਰਥਨਾ ਕਰਾਉਣ ਦੇ ਨਾਲ 5 ਮਿੰਟਾਂ ਵਿੱਚ ਵਿੱਚ ਮੇਰਾ ਪਿਓ ਵਧੀਆ ਬਿਲਕੁਲ ਠੀਕ ਹੋ ਗਿਆ। ਮੈਂ ਪਰਮੇਸ਼ਰ ਦਾ ਰੱਬ ਦੀ ਦਾਸੀ
ਹੱਥ ਸ਼ਿਫਾ ਵਾਲਾ ਜਦੋਂ ਉੱਤੇ ਆਉਂਦਾ ਏ, ਹੱਥ ਸ਼ਿਫਾ ਵਾਲਾ ਜਦੋਂ ਉੱਤੇ ਆਉਂਦਾ ਤੇ ਜਕੜੇ ਆਜ਼ਾਦ ਹੁੰਦੇ ਨੇ, ਤੇ ਜਕੜੇ ਆਜ਼ਾਦ ਹੁੰਦੇ ਨੇ, ਤੇ ਜਕੜੇ ਆਜ਼ਾਦ ਹੁੰਦੇ ਨੇ, ਤੇ ਜਕੜੇ ਆਜ਼ਾਦ ਹੁੰਦੇ ਨੇ। ਹਾਲੇਲੂਇਆ,
ਹਾਲੇਲੂਇਆ। ਦੂਸਰੀ ਗਵਾਹੀ ਆ, ਉਹਨੂੰ ਨਾ ਉਹ ਤੋਂ ਬਾਅਦ ਵਿੱਚ ਹਿੜਕੀ ਬਹੁਤ ਜ਼ਿਆਦਾ ਲੱਗ ਸੀਗੀ, 10-11 ਦਿਨ ਹਿੜਕੀ ਲੱਗੀ ਰਹੀ। ਅਤੇ ਮੈਂ ਪਾਸਟਰ ਨੂੰ ਪ੍ਰਾਰਥਨਾ ਕਰਨ ਵਾਸਤੇ ਉਹਦੀ ਫੋਟੋ ਪਾਈ ਹੈ, ਫੋਟੋ 'ਤੇ ਪ੍ਰਾਰਥਨਾ ਕਰਦੇ ਰਹੇ, ਮੈਂ ਊਂ ਵੀ ਪ੍ਰਾਰਥਨਾ ਕਰਾਉਂਦੀ ਰਹੀ। ਰਿਹਾ ਤਾਂ 8-7 ਦਿਨ ਬਹੁਤ ਔਖਾ, ਅਤੇ 8-7 ਦਿਨਾਂ ਬਾਅਦ ਫਿਰ ਅਸੀਂ ਦਿਨੇ ਪਾਸਟਰ ਨੇ ਫੋਨ ਲਾ ਲਿਆ ਮੈਨੂੰ, ਅਸੀਂ ਗੱਲਾਂ ਕਰਨ ਲੱਗ ਗਏ। ਗੱਲਾਂ ਕਰਦੀ ਕਰਦੀ ਤੋਂ ਅਤੇ ਮੈਨੂੰ ਇਹ ਕਹਿੰਦੀ ਨਾ ਤੂੰ ਵੀ ਪ੍ਰਾਰਥਨਾ, ਮੈਂ ਕਿਹਾ ਇਹਦਾ ਵੀ ਵਿਸ਼ਵਾਸ ਹੋਰ ਪਾਸੇ ਆ, ਮੈਂ ਕਿਹਾ ਆਪਣੀ ਪ੍ਰਾਰਥਨਾ ਨੂੰ ਘੱਟ ਮੰਨਦਾ ਇਹ। ਕਹਿੰਦੀ ਚੱਲ ਕੋਈ ਨਹੀਂ, ਤੂੰ ਆਪਦੇ ਵਿਸ਼ਵਾਸ ਦੇ ਨਾਲ ਕਹਿੰਦੀ ਇਹਨੂੰ ਤੇਲ ਅਤੇ ਜਲ ਦੇ ਦੇ, ਕਹਿੰਦੀ ਦਵਾਈ 'ਚ ਪਾ ਕੇ, ਕਹਿੰਦੀ ਆਪੇ ਉਸੇ ਨੇ ਠੀਕ ਹੋ ਜਾਊਗਾ। ਮੈਂ ਕਿਹਾ ਚਲੋ ਠੀਕ ਆ। ਅਤੇ ਜਦੋਂ ਮੈਂ ਦਵਾਈ ਦੇਣ ਲੱਗੀ ਉਹਨੂੰ, ਤਾਂ ਮੈਂ ਪ੍ਰਾਰਥਨਾ ਕਰਤੀ ਦਵਾਈ 'ਤੇ ਹੀ, ਜਲ ਤੇਲ ਤਾਂ ਮੈਂ ਨਹੀਂ ਪਾਇਆ, ਮੈਂ ਕਿਹਾ ਜਿਹਦੇ ਵਿਸ਼ਵਾਸ ਹੀ ਨਹੀਂ ਕਰਦਾ ਗਾ। ਅਤੇ ਉਸ ਤੋਂ ਬਾਅਦ ਮੈਂ ਪ੍ਰਾਰਥਨਾ ਕਰਤੀ ਜਦੋਂ, ਅਤੇ ਫਿਰ ਮੈਂ ਆਥਣੇ ਜੇ 4 ਕੁ ਵਜੇ ਮੈਂ ਹੋਰ ਦਵਾਈ ਦਵਾ ਕੇ ਦਿੱਤੀ ਉਹਨੂੰ, ਉਹ ਦਵਾਈ 'ਤੇ ਵੀ ਮੈਂ ਪ੍ਰਾਰਥਨਾ ਕਰਤੀ ਵੀ ਪ੍ਰਭੂ ਹੁਣ ਤੂੰ ਹੀ ਹੈ ਮੇਰੀ ਲੱਜ ਰੱਖਣ ਵਾਲਾ, ਮੈਂ ਲੈ ਕੇ ਵੀ ਆਈ ਹਾਂ, ਅਤੇ ਜੇ ਇਹਨੂੰ ਕੋਈ ਢਿੱਲ ਮਿੱਸ ਹੋਈ ਜਾਂ ਕੋਈ ਜ਼ਿਆਦਾ ਤਕਲੀਫ ਵੱਧ ਗਈ ਤਾਂ ਅਗਲੇ ਕਹਿਣਗੇ ਸਾਡਾ ਬੁੜਾ ਮਾਰਤਾ ਉੱਥੇ ਲਿਜਾ ਕੇ। ਅਤੇ ਮੈਂ ਕਿਹਾ ਵੀ ਤੂੰ ਚੰਗਾ ਕਰਨ ਵਾਲਾ। ਉਸ ਦਵਾਈ ਦਾ ਅਤੇ ਮੈਂ ਜ਼ਿਆਦਾ ਕਿ ਪ੍ਰਾਰਥਨਾ ਨੇ ਕੰਮ ਕੀਤਾ, ਉਹ ਦਵਾਈ ਦਾ ਤਾਂ ਬਹਾਨਾ ਹੀ ਬਣਿਆ। ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੀ। ਉਹਦੇ ਦਾ ਬਿਲਕੁਲ ਮੇਰਾ ਪਿਓ ਠੀਕ ਆ, ਕੋਈ ਹਿੜਕੀ ਨਹੀਂ, ਕੁਛ ਵੀ, ਕੋਈ ਤਰ੍ਹਾਂ ਦੀ ਤਕਲੀਫ ਨਹੀਂ ਉਹਨੂੰ।
ਵੱਡੇ ਵੱਡੇ ਕੰਮ ਕਰਦਾ ਏ ਮਹਾ ਅਭਿਸ਼ੇਕ ਯਹੋਵਾ ਦਾ, Maha Abhishek ਯਹੋਵਾ ਦਾ।
ਹਾਂ, ਸ਼ੇਖ ਯਹੋਵਾ ਦਾ।
ਹਾਲੇਲੂਇਆ।
ਹਾਲੇਲੂਇਆ। ਉਸ ਤੋਂ ਬਾਅਦ ਫੇਰ ਪਰਸੋਂ ਮੇਰੇ ਘਰ ਵਾਲਾ ਉੱਠ ਗਿਆ ਰੇੜਾ ਲੈ ਕੇ ਘਰੋਂ, ਅਤੇ 150 ਰੁਪਈਏ ਦਾ ਗੇੜਾ ਸੀਗਾ। ਚੱਲ ਬੰਦੇ ਨੂੰ ਲਾਲਚ ਹੁੰਦਾ ਹੀ ਆ ਜਦੋਂ ਕੋਈ ਕੰਮ ਕਰਨਾ ਹੋਵੇ। ਅਤੇ ਸੈਲਰ ਦੇ ਵਿੱਚ ਕਿਸੇ ਦਾ ਕੋਈ ਭਾਰ ਲਾਹੁਣ ਗਿਆ ਸੀ, ਉਹ ਕਹਿੰਦੇ ਨਾ ਕਿ ਤੂੰ ਇੱਥੇ ਖੜ੍ਹ ਕੇ ਮਾੜਾ ਜਿਹਾ ਅਤੇ ਆਹ ਚੈਨਰ ਲਾਹੁਣੇ ਆ ਤਾਂ ਤੋਂ, ਅਤੇ ਕਹਿੰਦਾ ਪੌੜੀ ਫੜ ਕੇ ਖੜ੍ਹ ਤੂੰ। ਅਤੇ ਕਹਿੰਦਾ ਚੱਲ ਮੈਂ ਖੜ੍ਹ ਜਾਂਦਾ। ਕਹਿੰਦਾ ਮੈਂ ਪੌੜੀ ਫੜ ਕੇ ਖੜ੍ਹ ਗਿਆ, ਅਤੇ ਕਹਿੰਦਾ ਉਹ ਨਾ ਚੈਨਰ ਖਨੀ 20 ਫੁੱਟ ਤੋਂ ਖਨੀ ਕਿੰਨੇ ਫੁੱਟ ਤੋਂ ਕਹਿੰਦਾ ਚੈਨਰ ਡਿੱਗਿਆ, ਅਤੇ ਮੈਨੂੰ ਰੱਬ ਨੇ ਪਰਮੇਸ਼ਵਰ ਨੇ ਰੱਖਿਆ ਹੱਥ ਦੇ ਕੇ ਉਹਨੂੰ। ਅਤੇ ਚੈਨਰ ਡਿੱਗਣ ਦੇ ਨਾਲ ਨਾ ਇੱਥੋਂ ਐਂ ਸਿਰ ਦੇ ਕੋਲ ਦੀ ਲੰਘ ਕੇ ਆਏ ਅਤੇ ਆਹ ਝੱਗਾ ਇੱਥੋਂ ਪਾੜ ਕੇ ਅਤੇ ਆਹ ਵੱਖੀ ਪੈਰ ਥੱਲੇ ਤੱਕ ਲੰਗਾਰ ਕਰਤਾ। ਪਰਮੇਸ਼ਵਰ ਨੇ ਵੇਲਾ ਐਨੂੰ ਉਹਨੂੰ ਸੰਭਾਲ ਕੇ ਰੱਖਿਆ ਅਤੇ ਖਰੋਚ ਵੀ ਨਹੀਂ ਆਉਣ ਦਿੱਤੀ। ਸਿਰ ਐਂ ਕਰਕੇ ਕਹਿੰਦਾ ਮੈਂ ਪਾਸੇ ਕਰ ਲਿਆ, ਇੱਥੋਂ ਵੱਖੀ ਵਿੱਚ ਦੀ ਕੱਛ ਦੇ ਕੋਲ ਦੀ ਐਂ ਲੰਘ ਕੇ ਸਾਰਾ ਝੱਗਾ ਲੰਗਾਰ ਕਰਤਾ। ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਪਰਮੇਸ਼ਵਰ ਨੇ ਉਹਨੂੰ ਹੱਥ ਦੇ ਕੇ ਰੱਖਿਆ। ਘਰੇ ਜਦੋਂ ਜਾਂਦਾ ਉਹ ਜਾਣ ਵੇਲੇ ਤੇਲ ਲਾ ਕੇ ਮੋਟਰਸਾਈਕਲ 'ਤੇ ਛਿੱਟਾ ਮਾਰ ਕੇ ਚੱਲਦਾ, ਫੇਰ ਤੁਰਦਾ। ਪਰਮੇਸ਼ਵਰ ਦੇ ਸਵਰਗਦੂਤ ਨਾਲ ਸੀ, ਪਰਮੇਸ਼ਵਰ ਨੇ ਉਹਦੀ ਬਹੁਤ ਬਹੁਤ ਰਾਖੀ ਕੀਤੀ। ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ। ਉਸ ਤੋਂ ਬਾਅਦ ਫਿਰ ਮੈਨੂੰ ਇੱਕ ਦਿਨ ਗਾਂ ਨੇ ਸਿੱਟ ਲਿਆ, ਮੇਰੇ ਮਾੜੀ ਜਿਹੀ ਸੱਟ ਵੱਜੀ ਹੈ, ਅਤੇ ਨਹੀਂ ਜਿਵੇਂ ਮੇਰੇ ਗਾਂ ਸਿੱਧੇ ਉੱਤੇ ਚੜ੍ਹ ਗਈ ਸੀਗੀ ਅਤੇ ਧੌਣ ਵੀ ਭੰਨ ਸਕਦੀ ਸੀਗੀ। ਬਿਲਕੁਲ ਮੈਨੂੰ ਕੋਈ ਖਰੋਚ ਨਹੀਂ ਆਉਣ ਦਿੱਤੀ ਪਰਮੇਸ਼ਵਰ ਨੇ।
ਤੈਨੂੰ ਬਚਾਉਣ ਲਈ ਮਹਾ ਅਭਿਸ਼ੇਕ ਆਇਆ ਏ, ਮਹਾ ਅਭਿਸ਼ੇਕ ਆਇਆ ਏ।
ਅਭਿਸ਼ੇਕ ਆਇਆ ਏ।
ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ। ਮੈਂ ਪ੍ਰਭੂ ਦਾ ਤੇ ਰੱਬ ਦੇ ਦਾਸ ਦਾਸੀ ਦਾ ਬਹੁਤ ਬਹੁਤ ਧੰਨਵਾਦ ਕਰਦੀ। ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਹਾਲੇਲੂਇਆ।